Pathankot के गांव तलवाड़ा गुजरा की सरपंच सरवनी देवी अपने सैकड़ों समर्थकों के साथ कांग्रेस में शामिल हो गई। आज पंजाब प्रदेश कांग्रेस के कोषाध्यक्ष एवं पूर्व विधायक अमित विज के समक्ष एक कार्यक्रम में सरवनी देवी ने युवा प्रधान वीरेंद्र सलारिया, सदस्य पंचायत राजकुमार काटल व देशराज और कार्यकर्ता रंजीत सिंह व सैकड़ों समर्थकों के साथ कांग्रेस में शामिल होने की घोषणा की। इस मौके पर पूर्व विधायक अमित विज ने सबको कांग्रेस का सरोपा पहनाकर, हार पहनाकर कांग्रेस में उनका अभिवादन कहा और साथ ही अपनी ओर से उनका आभार व्यक्त भी किया। उन्होंने कहा कि उनके कांग्रेस में शामिल होने पर कांग्रेस को मजबूती मिलेगी। उन्होंने कहा कि आने वाले समय में कांग्रेस को और भी बड़ा समर्थन लोगों की ओर से मिलेगा। उन्होंने कहा कि कांग्रेस जनहित की पार्टी है और लोग इसके प्रति पूरी तरह से भरोसा भी रखते हैं। इस मौके पर सैदा के सरपंच गगन गग्गी, पुरुषोत्तम, देशराज, प्रवीण सिंह, संजीव शर्मा, राणा ठाकुर, मनोज कुमार, सुरजीत सिंह, नरेश कुमार, मोहनलाल, काका, आजाद सिंह, सतपाल सिंह, कमलेश कुमारी मौजूद रहे।
ਸਾਰਿਆਂ ਨੂੰ ਮੇਰਾ ਨਮਸਕਾਰ ਜੀ। ਅੱਜ ਅਸੀਂ ਤਲਵਾੜਾ ਗੁਜਰਾਂ ਦੀ ਧਰਤੀ ਤੇ ਆ ਔਰ ਬੜੀ ਪਵਿੱਤਰ ਭੂਮੀ ਹੈ। ਅਸੀਂ ਪੂਰੀ ਮੈਂ ਪੰਚਾਇਤ ਦਾ thanks ਕਰਨਾ ਕਿ ਮੈਕਸਿਮਮ ਲੋਕਾਂ ਨੇ ਬੜਾ ਪਿਆਰ ਕੀਤਾ ਔਰ ਅੱਜ ਅ, ਵਰਿੰਦਰ ਸਲਾਰੀਆ ਜੀ, ਜਨਰਲ ਸੈਕਟਰੀ ਰੂਰਲ ਬੀਜੇਪੀ ਤੋਂ ਸਾਨੂੰ ਜੁਆਇਨ ਕੀਤੇ ਨੇ ਕਾਂਗਰਸ ਤੋਂ। ਮੇਰੇ ਨਾਲ ਵਰਕਿੰਗ ਪ੍ਰੈਜ਼ੀਡੈਂਟ ਸਾਡੇ ਡਿਸਟ੍ਰਿਕਟ ਦੇ ਕਾਂਗਰਸ ਦੇ ਬਬਲੀ ਜੀ ਪੂਰੀ ਟੀਮ ਦੇ ਨਾਲ ਆਏ ਨੇ, ਮੇਅਰ ਸਾਹਿਬ ਦੇ ਨਾਲ। ਅ, ਪੂਰੇ ਮੋਤਬਾਰ ਇੱਥੇ ਨੇ। ਨਾਲ ਹੀ ਅ, ਅੰਦੋਈ ਤੋਂ ਸਰਪੰਚ ਸਾਹਿਬ ਆਏ ਨੇ, ਸਾਡੇ ਅਨੇੜ ਤੋਂ ਸਰਪੰਚ ਸਾਹਿਬ ਆਏ ਨੇ, ਚੱਕ ਨਰਾਇਣੀ ਤੋਂ ਸਰਪੰਚ ਸਾਹਿਬ ਆਏ ਨੇ, ਟਾਕੀ ਸੈਦਾ ਤੋਂ ਸਾਡੇ ਗੱਗੀ ਜੀ ਇੱਥੇ ਨੇ, ਅ, ਘਿਆਲਾ ਤੋਂ ਸੰਜੀਵ ਜੀ ਸਰਪੰਚ ਸਾਹਿਬ ਆਏ ਨੇ, ਸਾਡੇ ਬਲਾਕ ਸਮਿਤੀ ਮੈਂਬਰ ਅਨੇੜ ਦੇ ਇੱਥੇ ਨੇ, ਅ, ਪ੍ਰਵੀਨ ਜੀ ਨੇ, ਐਕਸ ਜ਼ਿਲ੍ਹਾ ਪਰਿਸ਼ਦ ਮੈਂਬਰ ਦੇਸਰਾਜ ਜੀ ਸਾਡੇ ਨਾਲ ਆਏ ਨੇ ਇੱਥੇ। ਸਾਰੇ ਪਿੰਡ ਦੇ ਮੋਤਬਾਰ ਨੇ, ਮੋਂਟੀ ਭਾਜੀ ਇੱਥੇ ਨੇ, ਬਾਲੀ ਜੀ ਨੇ, ਬੁਰਾ ਜੀ ਇੱਥੇ ਸਾਡੇ ਆਲਰੇਡੀ ਐਕਸ ਸਰਪੰਚ ਰਹੇ ਨੇ ਤਲਵਾੜਾ ਗੁਜਰਾਂ ਦੇ, ਉਹ ਵੀ ਮੇਰੇ ਨਾਲ ਨੇ, ਸੁਰਜੀਤ ਜੀ ਨੇ, ਆਜ਼ਾਦ ਜੀ ਨੇ, ਅ, ਭੂਰ ਤੋਂ ਸਰਪੰਚ ਸਾਹਿਬ। ਮੈਂ ਸਾਰਿਆਂ ਦਾ ਨਾਮ ਹੁਣ ਭੁੱਲ ਜਾਣਾ, ਇਸ ਕਰਕੇ ਸ਼ੁਰੂ ਨਹੀਂ ਕਰਨਾ ਚਾਹੁੰਦਾ। ਪਰਸ਼ੋਤਮ ਜੀ ਨੇ, ਬਲਾਕ ਪ੍ਰਧਾਨ ਸਾਡੇ ਰੂਰਲ ਦੇ, ਔਰ ਰਾਜਕੁਮਾਰ ਅ, ਸਾਡੇ ਕਾਕਾ ਜੀ ਨੇ ਘਿਆਲਾ ਤੋਂ, ਅ, ਸੰਜੀਵ ਜੀ ਦੇ ਨਾਲ ਉਹ ਵੀ ਆਏ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ। ਅੱਜ ਮੈਂ ਇਹੀ ਕਹਿਣਾ ਚਾਹੁੰਦਾ ਕਿ ਅ, ਇਹਨਾਂ ਦਾ ਸਾਰਿਆਂ ਦਾ ਜੁਆਇਨ ਕਰਨ ਦਾ ਇੱਕੋ ਹੀ ਪਰਪਸ ਹੈ ਕਿ ਲੋਕੀ ਵੀ ਸਮਝ ਗਏ ਨੇ ਕਿ ਪਹਿਲੇ ਦਸ ਸਾਲ ਬੀਜੇਪੀ ਨੂੰ ਵੀ ਚਾਂਸ ਦੇ ਦਿੱਤਾ ਪੰਜਾਬ ਵਿੱਚ ਔਰ ਆਮ ਆਦਮੀ ਪਾਰਟੀ ਨੂੰ ਵੀ ਚਾਂਸ ਦੇ ਦਿੱਤਾ, ਤੇ ਜੋ ਡਿਵੈਲਪਮੈਂਟ, ਜੋ ਬਿਜ਼ਨਸ ਲਾ ਲਓ, ਸੁੱਖ ਸ਼ਾਂਤੀ ਲਾ ਲਓ, ਚਾਹੇ ਜੋ ਵੀ ਚੀਜ਼ਾਂ, ਜੋ ਗਰੋਥ ਲੋਕਾਂ ਨੇ ਕਾਂਗਰਸ ਦੇ ਸਮੇਂ 'ਚ ਦੇਖੀ ਸੀ, ਉਹ ਕਾਂਗਰਸ ਤੋਂ ਲੋਕੀ ਹੁਣ ਮਿਸ ਕਰ ਰਹੇ ਨੇ ਔਰ ਚਾਹੁੰਦੇ ਨੇ ਕਾਂਗਰਸ ਜਲਦੀ ਆਏ। ਹਜੇ ਵੀ ਡੇਢ ਪੌਣੇ ਦੋ ਸਾਲ ਇਲੈਕਸ਼ਨ ਨੂੰ ਪਏ ਦੇ ਨੇ, ਉਸ ਤੋਂ ਬਾਵਜੂਦ ਵੀ ਸਾਨੂੰ ਜੁਆਇਨ ਕਰ ਰਹੇ ਨੇ ਤੇ ਮੈਨੂੰ ਲੱਗਦਾ ਹੈ ਕਿ ਇੱਕ ਪੋਜ਼ਿਟਿਵ ਸਿਗਨਲ ਹੈ ਔਰ ਲੋਕੀ ਕਾਂਗਰਸ ਦੀ ਸਰਕਾਰ ਸਤਾਈ ਚ ਲਿਆਉਣਾ ਚਾਹੁੰਦੇ ਨੇ। ਤੇ ਮੈਂ ਲੋਕਾਂ ਨੂੰ ਇੰਨਾ ਜ਼ਰੂਰ ਕਵਾਂਗਾ ਕਿ ਐਕਸਪੈਰੀਮੈਂਟ ਜ਼ਰੂਰ ਫੇਲ ਹੁੰਦੇ ਨੇ, ਮਗਰ ਸਤਾਈ ਵਿੱਚ ਜਿਸ ਤਰ੍ਹਾਂ ਹੀ ਕਾਂਗਰਸ ਦੀ ਸਰਕਾਰ ਆਏਗੀ, ਜੋ ਡਿਵੈਲਪਮੈਂਟ ਤੁਸੀਂ ਪੰਜਾਬ ਦੀ ਹੁੰਦੇ ਦੇਖ ਰਹੇ ਹੋ, ਪਠਾਨਕੋਟ ਦੀ, ਅਸੀਂ ਦਬਾ ਕੇ ਉਸ ਉਮੀਦ ਨਾਲ ਕੰਮ ਕਰਾਂਗੇ। ਔਰ ਮੈਂ ਪਠਾਨਕੋਟ ਦੀ ਗੱਲ ਕਰਾਂ, ਤਲਵਾੜਾ ਗੁਜਰਾਂ ਦੀ ਗੱਲ ਕਰਾਂ, ਅੰਦੋਈ ਦੀ ਗੱਲ ਕਰਾਂ, ਅਨੇੜ ਦੀ ਗੱਲ ਕਰਾਂ, ਚੱਕ ਨਰਾਇਣੀ ਦੀ ਗੱਲ ਕਰਾਂ, ਜੋ ਵਿਸ਼ਵਾਸ ਨਈ ਟੀਮ ਨੇ ਸਾਡੇ ਤੇ, ਮੇਰੇ ਤੇ, ਕਾਂਗਰਸ ਪਾਰਟੀ ਤੇ ਦਿਖਾਇਆ ਹੈ, ਮੈਂ ਲੋਕਾਂ ਨੂੰ ਇੰਨਾ ਜ਼ਰੂਰ ਕਹਾਂਗਾ, ਤੁਸੀਂ ਸਾਨੂੰ ਕੰਮ ਕਰਦੇ ਦੇਖਿਆ, ਪਾਰਟੀ ਨੂੰ, ਮੈਨੂੰ ਕੰਮ ਕਰਦੇ ਦੇਖਿਆ, ਤੇ ਪਰਮਾਤਮਾ ਦੀ ਦਇਆ ਨਾਲ, ਤੁਹਾਡੇ ਆਸ਼ੀਰਵਾਦ ਨਾਲ ਜਦੋਂ ਵੀ ਮੌਕਾ ਮਿਲੇਗਾ, ਅਸੀਂ ਹੋਰ ਬੈਟਰ ਵੇ ਨਾਲ ਕੰਮ ਕਰ ਸਕਾਂਗੇ। ਮੈਂ ਇੱਕ ਵਾਰੀ ਸਾਰਿਆਂ ਦਾ ਬਹੁਤ ਬਹੁਤ ਫਿਰ ਸ਼ੁਕਰੀਆ ਅਦਾ ਕਰਨਾ। ਜੈ ਹਿੰਦ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.